ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਤੁਸੀਂ ਦੇਖ ਰਹੇ ਹੋ ਸਾਡਾ YouTube channel Jugnu Gamiwala ਤੇ ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ ਸਿੱਧੂ। ਜਿਵੇਂ ਕਿ ਅਕਸਰ ਹੀ ਅਸੀਂ ਕਿਸੇ ਨਾ ਕਿਸੇ ਲੜੀ ਦੇ ਤਹਿਤ ਤੁਹਾਨੂੰ ਕਿਸੇ ਨਾ ਕਿਸੇ ਨਵੇਂ ਕਲਾਕਾਰ ਨਾਲ, ਕਿਸੇ ਨਵੀਂ ਸ਼ਖਸੀਅਤ ਨਾਲ ਮੁਲਾਕਾਤ ਕਰਵਾਉਂਦੇ ਰਹਿੰਦੇ ਹਾਂ ਤੇ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਤੇਜਾ ਅਮਲੀ ਉਰਫ ਤੇਜਿੰਦਰ ਸਿੰਘ ਮਹਿਰੋਂ ਦੇ ਨਾਲ, ਜਿਨ੍ਹਾਂ ਨੂੰ ਅਕਸਰ ਤੁਸੀਂ ਬਹੁਤ ਸਾਰੀਆਂ ਸ਼ਾਰਟ ਵੀਡੀਓਜ਼ ਦੇ ਵਿੱਚ, ਪੰਜਾਬੀ ਗਾਣਿਆਂ ਦੇ ਵਿੱਚ ਦੇਖਦੇ ਹੋਵੋਗੇ। ਵੱਖ-ਵੱਖ YouTube ਚੈਨਲਾਂ ਦੇ ਉੱਪਰ ਇਹਨਾਂ ਦੀ ਐਂਟਰੀ ਹੁੰਦੀ ਰਹਿੰਦੀ ਹੈ ਮੂਵੀਆਂ ਦੇ ਵਿੱਚ ਤੇ ਸ਼ਾਰਟ ਮੂਵੀਆਂ ਦੇ ਵਿੱਚ, ਤੇ ਕਾਫੀ ਲੰਬਾ ਸਮਾਂ ਇਹਨਾਂ ਨੂੰ ਕੰਮ ਕਰਦਿਆਂ ਨੂੰ ਹੋ ਗਿਆ। ਅੱਜ ਪਹੁੰਚੇ ਨੇ ਸਾਡੇ ਕੋਲ, ਆਜੋ ਮਿਲਵਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਡੇ ਲਈ ਟਾਈਮ ਕੱਢਿਆ।
ਔਰ ਮੈਂ ਵੀ ਸਾਰੇ YouTube channel Jugnu Gamiwala ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਆਰਟਿਸਟ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ।
ਬਾਈ ਜੀ, ਜਿਵੇਂ ਕਿ ਆਪਾਂ ਆਪਣੀਆਂ ਗੱਲਾਂ ਬਾਤਾਂ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ ਜੀ।
ਹਾਂਜੀ, ਹਾਂਜੀ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਹਾਡਾ ਪਿੰਡ ਕਿਹੜਾ ਹੈ?
ਹਾਂਜੀ।
ਤੇ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਤੇ ਫਿਲਹਾਲ ਕਿੱਥੇ ਰਹਿ ਰਹੇ ਹੋ?
ਮੇਰਾ ਪਿੰਡ ਹੈਗਾ ਜੀ ਮੋਗੇ ਜ਼ਿਲ੍ਹੇ ਦੇ ਵਿੱਚ, ਮੋਗੇ ਦੇ ਨਾਲ ਪਿੰਡ ਮਹਿਰੋਂ। ਔਰ ਜ਼ਿਆਦਾਤਰ ਮੇਰੀ ਰਿਹਾਇਸ਼ ਵੈਸੇ ਤਾਂ ਬੇਸਿਕਲੀ ਮੈਂ ਧਨੌਲਾ ਸੀ, ਪਹਿਲਾਂ ਮੈਂ ਲੁਧਿਆਣੇ ਰਹਿੰਦਾ ਹੁੰਦਾ ਸੀਗਾ, ਔਰ ਹੁਣ ਸਾਡੀ ਰਿਹਾਇਸ਼ ਧਨੌਲਾ ਸੀਗੀ, ਔਰ ਇਸ ਟਾਈਮ ਤਾਂ ਮੈਂ ਪਿੰਡ ਹੀ ਰਹਿ ਰਿਹਾ ਹਾਂ।
ਬਾਈ ਜੀ, ਜਿਵੇਂ ਤੁਸੀਂ ਇਸ ਲਾਈਨ ਦੇ ਵਿੱਚ ਲੱਗੇ ਹੋਏ ਹੋ।
ਹਾਂਜੀ।
ਤੇ ਛੋਟੀ ਉਮਰ ਦੇ ਵਿੱਚ ਹੀ ਸੁਣਿਆ ਵੀ ਤੁਸੀਂ ਇਸ ਲਾਈਨ ਦੇ ਵਿੱਚ ਆ ਗਏ ਸੀ ਕਮੇਡੀ ਦੇ ਵਿੱਚ।
ਹਾਂਜੀ, ਹਾਂਜੀ।
ਤੇ ਇਸ ਲਾਈਨ ਦੇ ਵਿੱਚ ਤੁਹਾਡਾ ਗੁਰੂ ਕੌਣ ਹੈਗਾ, ਉਹ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ।
ਹਾਂਜੀ, ਗੁਰੂ ਤਾਂ ਜੀ ਕਹਿੰਦੇ ਨੇ ਕਿ ਸ਼ਾਹ ਬਿਨਾਂ ਪੱਤ ਨਹੀਂ ਤੇ ਗੁਰੂ ਬਿਨਾਂ ਗਤ ਨਹੀਂ। ਕੋਈ ਵੀ ਆਪਾਂ ਕੰਮ ਕਰਨਾ, ਕੋਈ ਵੀ ਲਾਈਨ ਆ, ਸਿੰਗਿੰਗ ਲਾਈਨ ਲਾ ਲਓ, ਫਿਲਮ ਲਾਈਨ ਲਾ ਲਓ, ਕੋਈ ਵੀ ਆਪਾਂ ਕੰਮ ਕਰਨਾ ਦੁਕਾਨਦਾਰੀ ਦਾ, ਕੋਈ ਵੀ ਬਿਜ਼ਨਸ ਆ, ਉਹਦੇ ਲਈ ਇੱਕ ਕਹਿੰਦੇ ਨੇ ਕਿ ਗੁਰੂ ਹੈ ਜਿਹੜਾ ਉਹ ਧਾਰਨ ਕਰਨਾ ਜ਼ਰੂਰੀ ਹੁੰਦਾ ਹੈ, ਕਿਉਂਕਿ ਜਿਹੜਾ ਮਾਂ-ਬਾਪ ਦਾ ਕੰਮ ਆ, ਮਾਂ-ਬਾਪ ਨੇ ਆਪਾਂ ਨੂੰ ਪਾਲ ਪੋਸ ਕੇ ਵੱਡੇ ਕਰਨਾ ਹੈ। ਔਰ ਜਿਹੜਾ ਗੁਰੂ ਦਾ ਕੰਮ ਹੈ, ਗੁਰੂ ਨੇ ਆਪਾਂ ਨੂੰ ਸਹੀ ਰਾਹ ਤੇ ਲੈ ਕੇ ਜਾਣਾ ਹੈ। ਔਰ ਇਸ ਲਾਈਨ ਦੇ ਵਿੱਚ ਮੇਰੇ ਗੁਰੂ ਨੇ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਗੇ, ਜਿਨ੍ਹਾਂ ਨੂੰ ਕਿ ਸਾਰੀ ਦੁਨੀਆ ਹੀ ਜਾਣਦੀ ਹੈ, ਗੁਰਦੇਵ ਸਿੰਘ ਢਿੱਲੋਂ ਔਰ ਉਰਫ ਭਜਨਾ ਅਮਲੀ, ਉਹ ਮੇਰੇ ਗੁਰੂ ਨੇ ਜੀ ਇਸ ਲਾਈਨ ਦੇ ਵਿੱਚ।
ਕਾਫੀ ਵੱਡਾ ਨਾਮ ਹੈ ਜੀ ਉਹਨਾਂ ਦਾ।
ਹਾਂਜੀ, ਤਾਂ ਹੀ ਮੈਂ ਕਿਹਾ ਨਾ ਵੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਔਰ ਇਸ ਲਾਈਨ ਜਦੋਂ ਮੈਂ 8ਵੀਂ ਕਲਾਸ 'ਚ ਪੜ੍ਹਦਾ ਸੀ, ਚਲੋ ਸ਼ੌਂਕ ਸੀਗਾ, ਫਿਲਮਾਂ ਦੇਖਦੇ ਹੁੰਦੇ ਸੀ, ਕਾਮੇਡੀ ਬੀਬੋ ਭੂਆ ਲਾ ਲਓ, ਜਿਵੇਂ ਕਿ ਦੱਸਿਆ ਉਸਤਾਦ ਭਜਨਾ ਅਮਲੀ ਸਾਹਿਬ, ਗੁਰਚੇਤ ਚਿੱਤਰਕਾਰ, ਜਿੰਨੇ ਵੀ ਪੁਰਾਣੇ ਸਾਡੇ ਫਿਲਮੀ ਕਲਾਕਾਰ ਸੀ, ਉਦੋਂ ਸੀਡੀਆਂ ਹੁੰਦੀਆਂ ਹੁੰਦੀਆਂ ਸੀਗੀਆਂ। ਤੇ ਸੀਡੀਆਂ ਦੇ ਰਾਹੀਂ ਬਾਜ਼ਾਰਾਂ ਦੇ ਵਿੱਚੋਂ ਲੈ ਕੇ ਆਉਣੀ, ਮੈਂ ਕਹਿਣਾ ਯਾਰ ਮੈਂ ਵੀ ਭਜਨੇ ਅਮਲੀ ਦੀ ਫਿਲਮ ਦੇਖਾਂਗੇ, ਬੀਬੋ ਭੂਆ ਦੀਆਂ ਦੇਖਣੀਆਂ। ਤਾਂ ਉਦੋਂ ਇੱਕ ਸੋਚ ਹੁੰਦੀ ਸੀ, ਮੈਂ ਕਹਿਣਾ ਵੀ ਯਾਰ ਇਹ ਜਿਹੜਾ ਬੰਦਾ ਹੈ, ਜਿਹੜਾ ਇਹ ਕਰੈਕਟਰ ਇੱਕ ਬੇਸਿਕਲੀ ਐਦਾਂ ਦਾ ਕਰੈਕਟਰ ਆ। ਮੈਂ ਵੀ ਇੱਕ ਵਾਰ ਮੈਂ ਇਹ ਸੋਚਦੇ ਹੁੰਦੇ ਸੀ ਜਦੋਂ ਦੇਖਣਾ, ਮੈਂ ਕਹਿਣਾ ਯਾਰ ਵੀ ਬੰਦੇ 'ਚ ਕੁਆਲਿਟੀ ਕਿੰਨੀ ਹੈ, ਕਿੰਨਾ ਸੋਹਣਾ ਇਸ ਦਾ ਗ੍ਰਾਮ ਆ ਬੋਲਣ ਦਾ, ਹਨਾ।
ਤੇ ਉਦੋਂ ਸੋਚਦੇ ਹੁੰਦੇ ਸੀ ਵੀ ਯਾਰ ਇੱਕ ਵਾਰ ਕੋਸ਼ਿਸ਼ ਇਹ ਹੈ ਵੀ ਇਹਦੇ ਨਾਲ ਇੱਕ ਵਾਰ ਜ਼ਰੂਰ ਫੋਟੋ ਖਿਚਾਊਂਗਾ ਮੈਂ। ਮੈਂ ਸੋਚਦਾ ਹੁੰਦਾ ਸੀ ਵੀ ਯਾਰ ਇਸ ਬੰਦੇ ਨਾਲ ਇੱਕ ਵਾਰ ਫੋਟੋ ਖਿਚਾਵਾਂਗੇ।
ਬਾਈ ਜੀ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਤੁਹਾਡਾ ਭਰਾ ਜਾਂ ਪਿਤਾ ਜੀ ਜਾਂ ਕੋਈ ਚਾਚੇ ਤਾਇਆਂ ਦੇ ਬੇਟਿਆਂ ਚੋਂ, ਹਨਾ, ਕੋਈ ਇਸ ਲਾਈਨ ਦੇ ਨਾਲ ਸੰਬੰਧਿਤ ਸੀਗਾ ਜਾਂ ਸਿਰਫ ਤੁਹਾਨੂੰ ਹੀ ਇਸ ਚੀਜ਼ ਦੀ ਚੇਟਕ ਲੱਗੀ, ਤੇ ਜੇ ਲੱਗੀ ਤਾਂ ਕਿੰਨੀ ਉਮਰ 'ਚ ਜਾ ਕੇ ਲੱਗੀ, ਹੈ ਨਾ?
ਹਾਂਜੀ। ਹਾਂਜੀ ਹਾਂਜੀ। ਇਹ ਤਾਂ ਹਰਵਿੰਦਰ ਜੀ ਗੱਲ ਪਤਾ ਕੀ ਆ, ਹੁਣ ਆਏ ਆ ਵੀ ਚਲੋ ਬਚਪਨ ਤੋਂ ਸ਼ੌਂਕ ਸੀਗਾ, ਜਦੋਂ ਮੈਂ ਦੱਸਿਆ ਕਿ ਜਿਵੇਂ 7ਵੀਂ 8ਵੀਂ ਕਲਾਸ 'ਚ ਪੜ੍ਹਦੇ ਸੀ, ਚਲੋ ਉਦੋਂ ਬਚਪਨਾ ਸੀਗਾ, ਚਲੋ ਫਿਲਮਾਂ ਫੁਲਮਾਂ ਦੇਖਦੇ ਹੁੰਦੇ ਸੀ, ਸੋਚਦੇ ਹੁੰਦੇ ਸੀ ਵੀ ਚਲੋ ਯਾਰ ਵੀ ਕਿਵੇਂ ਨਾ ਕਿਵੇਂ ਕੋਸ਼ਿਸ਼ ਕਰਦੇ ਆ, ਹਨਾ।
ਬਿਲਕੁਲ ਜੀ।
ਚਲੋ ਸ਼ੁਰੂਆਤ ਕੀਤੀ, ਭਰਾਵਾਂ ਨੇ ਸਪੋਰਟ ਕੀਤੀ। ਰਹੀ ਗੱਲ ਮੇਰੀ ਫੈਮਿਲੀ ਦੀ, ਸੋ ਮੇਰੀ ਫੈਮਿਲੀ ਦੇ ਵਿੱਚ ਤਾਂ ਮਤਲਬ ਇਹ ਕੰਮ ਕੋਈ ਨਹੀਂ ਕਰਦਾ ਹੈਗਾ ਗਾ, ਕਿਉਂਕਿ ਮੇਰੇ ਭਰਾ ਨੇ ਉਹ ਕੀਰਤਨ ਕਰਦੇ ਨੇ, ਰਾਗੀ ਸਿੰਘ ਨੇ।
ਠੀਕ ਹੈ ਜੀ।
ਪਹਿਲਾਂ ਫਾਦਰ ਸਾਹਿਬ ਸੀਗੇ, ਪਹਿਲਾਂ ਗਾਉਂਦੇ ਹੁੰਦੇ ਸੀ ਪੁਰਾਣੇ ਸਮੇਂ 'ਚ, ਜਿਵੇਂ ਕਿ ਆਪਣਾ ਮੇਜਰ ਰਾਜਸਥਾਨੀ ਲਾ ਲਓ, ਨਛੱਤਰ ਛੱਤਾ ਜੀ ਲਾ ਲਓ, ਹਨਾ, ਉਹਨਾਂ ਨਾਲ ਪਹਿਲਾਂ ਸੀ।
ਬਿਲਕੁਲ।
ਮਤਲਬ ਵੀ ਜਿਵੇਂ ਆਪਾਂ ਕਹਿ ਸਕਦੇ ਵੀ ਆ ਜਿਹੜਾ ਫਿਲਮ ਵਾਲਾ ਕੀੜਾ ਆਪਾਂ ਕਹਿ ਸਕਦੇ ਹਾਂ, ਫਿਲਮ ਲਾਈਨ ਦਾ ਜਿਹੜਾ ਐਕਟਰ ਦਾ, ਇਹ ਸਾਡੀ ਫੈਮਿਲੀ 'ਚ ਕਿਸੇ ਦਾ ਨਹੀਂ ਹੈਗਾ ਜੀ।
ਇਹ ਤੁਹਾਡੇ ਇਕੱਲਿਆਂ 'ਚ ਤੁਹਾਡੇ 'ਚ ਹੀ ਹੈ।
ਇਹ ਮੇਰੇ 'ਚ ਵੀ ਸਮਝ ਲਓ ਵੀ ਖਾਣੀ ਪਰਮਾਤਮਾ ਵੱਲੋਂ ਲਾ ਲਓ ਜਾਂ ਮੇਰੀਆਂ ਹਰਕਤਾਂ ਤੋਂ ਲਾ ਲਓ, ਵੀ ਫੈਮਿਲੀ ਦੇ ਵਿੱਚ ਵੀ ਹੈ ਨੀ ਗਾ ਕੋਈ ਇਦਾਂ ਦਾ।
ਤੇ ਬਾਈ ਜੀ, ਪਹਿਲੀ ਸਟੇਜ ਤੁਸੀਂ ਕਿੰਨੀ ਉਮਰ ਦੇ ਵਿੱਚ ਲਾਈ ਸੀ ਤੇ ਕਿਹੜੀ ਜਗ੍ਹਾ ਲਾਈ ਸੀ
ਹਾਂਜੀ। ਪਹਿਲੀ ਪਹਿਲੀ ਸਟੇਜ ਮੈਂ ਲਾਈ ਸੀਗੀ ਜੀ, ਅੱਜ ਤੋਂ ਮੰਨ ਕੇ ਚੱਲੋ ਤੁਸੀਂ ਵੀ 2016 ਦੇ ਵਿੱਚ ਜੀ ਪਹਿਲੀ ਸਟੇਜ।
ਪਹਿਲੀ ਸਟੇਜ?
ਪਹਿਲਾਂ ਮੈਂ ਸਕੂਲ ਦੇ ਵਿੱਚ, ਜਦੋਂ ਸਕੂਲ 'ਚ ਆਪਣੇ ਬਾਲ ਸਭਾ ਲੱਗਦੀ ਹੁੰਦੀ ਸੀ, ਬਾਲ ਸਭਾ ਦੇ ਵਿੱਚ ਜਿਹੜੇ ਸਾਡੇ ਸਕੂਲ ਦੇ ਟੀਚਰ ਹੁੰਦੇ ਸੀ ਉਹਨਾਂ ਨੇ ਮੈਨੂੰ, ਹਾਂ ਸ਼ਨੀਵਾਰ ਵਾਲੇ ਦਿਨ ਅੱਧੀ ਛੁੱਟੀ ਤੋਂ ਬਾਅਦ ਉਹਨਾਂ ਨੇ ਕਹਿਣਾ ਵੀ ਚੱਲ ਯਾਰ ਫ੍ਰੀ ਆ, ਵੀ ਅੱਜ ਬਾਲ ਸਭਾ ਲਾ ਲਓ।
ਜਿਵੇਂ ਅਕਸਰ ਹੀ ਸ਼ਨੀਵਾਰ ਵਾਲੇ ਦਿਨ ਅੱਧੀ ਛੁੱਟੀ ਤੋਂ ਬਾਅਦ ਚੱਲਦਾ ਹੁੰਦਾ ਸਿਲਸਿਲਾ ਗਾਉਣ
ਤੇ ਉਹ ਬਾਲ ਸਭਾ ਦੇ ਵਿੱਚ ਮੰਨ ਕੇ ਚੱਲੋ ਵੀ ਜਿਹੜੇ ਸਾਡੇ ਟੀਚਰ ਹੁੰਦੇ, ਪ੍ਰਿੰਸੀਪਲ ਹੁੰਦੇ ਸੀ, ਉਹਨਾਂ ਨੇ ਕਹਿਣਾ ਵੀ ਯਾਰ ਵੀ ਫ੍ਰੀ ਟਾਈਮ ਆ, ਚਲੋ ਬਾਲ ਸਭਾ ਹੈ। ਉਹਨਾਂ ਨੇ ਸਾਰਿਆਂ ਦੇ ਨਾਂ ਲਿਖਣੇ ਵੀ ਜਿਹਨੂੰ ਕਿਸੇ 'ਚ ਗਾਉਣ ਦਾ ਟੈਲੈਂਟ ਆ, ਕਿਸੇ 'ਚ ਪੇਂਟਿੰਗ ਦਾ, ਕਿਸੇ 'ਚ ਵਗੈਰਾ ਵਗੈਰਾ ਜਿੱਦਾਂ ਦੇ ਹੁੰਦੇ ਸੀ। ਤਾਂ ਮੇਰਾ ਉਹਦੇ 'ਚ ਨਾਮ ਨਹੀਂ ਲਿਖਦੇ ਹੁੰਦੇ ਸੀ ਡਾਇਰੀ 'ਚ। ਮੈਨੂੰ ਉਹਨਾਂ ਨੇ ਸਪੈਸ਼ਲ ਕਹਿਣਾ, ਉਹਨੇ ਕਹਿਣਾ ਵੀ ਯਾਰ ਉਹ ਜਿਹੜਾ ਮੁੰਡਾ ਆਪਣਾ ਤੇਜਵਿੰਦਰ, ਉਹਨੂੰ ਬੁਲਾ ਕੇ ਲੈ ਕੇ ਆਓ। ਕਿਉਂਕਿ ਸਕੂਲ ਟਾਈਮ ਦੇ ਵਿੱਚ ਜਿਵੇਂ ਸਾਡੇ ਮੈਡਮ ਹੁੰਦੇ ਸੀ ਜਾਂ ਸਾਡੇ ਸਰ ਹੁੰਦੇ ਸੀ, ਮੈਂ ਉਹਨਾਂ ਦੀਆਂ ਨਕਲਾਂ ਉਤਾਰਦਾ ਹੁੰਦਾ ਸੀ ਵੀ ਕਿਵੇਂ ਬੈਠਦੇ ਸੀ ਜਾਂ ਕੀ ਗੱਲਬਾਤ ਸੀ। ਚਲੋ ਉੱਥੋਂ ਪੁੱਸ ਪੈ ਗਿਆ, ਅੱਗੇ ਅੱਗੇ ਕਰਦੇ ਕਰਦੇ ਸਟੈਪ ਬਾਏ ਸਟੈਪ ਜਦੋਂ ਮੈਂ ਸਕੂਲ ਚੋਂ ਬਾਹਰ ਨਿਕਲਿਆ ਵਾਂ ਤਾਂ ਸਾਡੇ ਪਿੰਡ ਦੇ ਵਿੱਚ ਕੋਈ ਸਿੰਗਰ ਗਾਉਂਦੇ ਸੀਗੇ, ਮੇਰੇ ਚਾਚਿਆਂ ਦੇ ਅੰਕਲਾਂ ਦੇ ਥਾਈਂ ਲੱਗਦਾ ਰੇਸ਼ਮ ਸਿੰਘ। ਉਹ ਮੈਨੂੰ ਚਲੋ ਆਪਦੇ ਨਾਲ ਮਾੜਾ ਮੋਟਾ ਲਿਜਾਣ ਲੱਗ ਗਏ ਵੀ ਚਲੋ ਆਪਾਂ ਜਿਵੇਂ ਜਾਗਰਣ ਤੇ ਲਾ ਲਓ, ਜਿਵੇਂ ਛੋਟੇ ਮੋਟੇ ਕੋਈ ਮੇਲੇ ਲਾ ਲਓ, ਉੱਥੇ ਚਲੋ ਲਿਜਾਣ ਲਜੂਣ ਲੱਗ ਗਏ, ਮੇਰੀ ਜੱਕ ਵਗੈਰਾ ਖੁੱਲ੍ਹ ਗਈ ਬੋਲਣ ਬਾਲਣ ਦੀ। ਤੇ ਚਲੋ ਆਈਂ ਸ਼ੁਰੂਆਤ ਕਰਦੇ ਕਰਦੇ ਹੌਲੀ ਹੌਲੀ ਤੇ 2017 ਦੇ ਵਿੱਚ, 2017 ਦੇ ਵਿੱਚ ਮੇਰੀ ਪਹਿਲੀ ਜਿਹੜੀ ਕਿ ਫਿਲਮ 18 ਚ ਰਿਲੀਜ਼ ਹੋਈ ਸੀ, ਉਹ ਸੀਗੀ ਆਪਣਾ, ਤੁਸੀਂ ਸਾਰੇ ਜਾਣਦੇ ਹੋ ਆਪਣਾ ਮਿੰਟੂ ਜੱਟ, ਜਿਹਨਾਂ ਨੂੰ ਕਿ ਭਾਨਾ ਭਗੌੜਾ ਕਹਿੰਦੇ ਆ ਜੀ।
ਭਾਨਾ ਭਗੌੜਾ।
ਉਹਨਾਂ ਨਾਲ ਮੇਰੀ ਜਿਹੜੀ ਕੈਰੀਅਰ ਦੀ ਆਪਾਂ ਕਹਿ ਸਕਦੇ ਵੀ ਜਿਹੜੀ ਸ਼ੁਰੂਆਤ ਸੀ ਮੇਰੀ ਫਿਲਮ ਲਾਈਨ ਦੀ, ਉੱਥੋਂ ਸ਼ੁਰੂ ਹੋਈ ਸੀ।
ਅੱਛਾ ਬਾਈ ਜੀ, ਇੱਕ ਗੱਲ ਦੱਸੋ।
ਹਾਂਜੀ।
ਵੀ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਸੀਗੇ ਤਾਂ ਤੁਹਾਡੇ ਪਰਿਵਾਰ ਨੇ, ਮੰਮੀ ਡੈਡੀ ਨੇ ਜਾਂ ਭਰਾਵਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਵੀ ਯਾਰ ਕੋਈ ਹੋਰ ਕਿੱਤਾ ਕਰ ਲੈ, ਛੱਡ ਖਹਿੜਾ, ਕਿੱਥੇ ਇਹ ਇਸ ਲਾਈਨ ਦੇ ਵਿੱਚ ਪੈ ਗਿਆ ਤੂੰ?
ਇਹ ਪਤਾ ਕੀ ਹੈ ਹਰਜਿੰਦਰ ਜੀ, ਗੱਲ ਐਂ ਹੋ ਜਾਂਦੀ ਹੈ ਵੀ ਫੈਮਿਲੀ ਦੇ ਵਿੱਚ ਚਲੋ ਹੁੰਦੇ ਆ ਮਨ ਮੁਟਾਵ, ਚਾਚੇ ਤਾਏ ਕਹਿੰਦੇ ਹੁੰਦੇ ਵੀ ਯਾਰ ਕੀ ਆਪਾਂ ਸਾਰੇ ਸਿੱਖ ਪਰਿਵਾਰ ਚੋਂ ਆਏ ਹਨਾ, ਕੀ ਚਲੋ ਉਹ ਕਰ ਲੈ। ਮੈਂ ਉਹਨਾਂ ਨੂੰ ਕਿਹਾ ਮੈਂ ਵੀ ਚਲੋ ਮੇਰਾ ਸ਼ੌਂਕ ਆ ਹਨਾ, ਵੀ ਚਲੋ ਸ਼ੌਂਕ ਆ, ਮੈਂ ਵੀ ਚਲੋ ਠੀਕ ਆ, ਕਾਮਯਾਬੀ ਮਿਲੀ ਠੀਕ ਆ, ਨਹੀਂ ਕੋਈ ਗੱਲ ਨਹੀਂ, ਕੋਈ ਹੋਰ ਕੰਮ ਦੇਖ ਲਾਂਗੇ। ਤੇ ਚਲੋ ਕਰਦੇ ਕਰਾਉਂਦੇ ਫੈਮਿਲੀ ਦੇ ਵਿੱਚੋਂ ਚਲੋ ਮੇਰੇ ਜਿਹੜੇ ਭਾਈ ਸੀਗੇ ਵੱਡੇ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਵਾ, ਤੇ ਉਹ ਬਹੁਤ ਸਪੋਰਟ ਕਰਦੇ, ਹੁਣ ਤੱਕ ਵੀ ਚਲੋ ਸਪੋਰਟ ਕਰਦੇ ਆ ਉਹ ਮੈਨੂੰ। ਉਹਨਾਂ ਦੇ ਸਪੋਰਟ ਦੇ ਸਦਕਾ ਮੈਂ ਇੱਥੋਂ ਤੱਕ ਪਹੁੰਚਿਆ।
ਕਦੇ ਬਾਈ ਜੀ ਇਹ ਵੀ ਲੱਗਿਆ ਹੈਗਾ ਵੀ ਇੰਨਾ ਸਮਾਂ ਹੋ ਗਿਆ ਮਿਹਨਤ ਕਰਦਿਆਂ ਨੂੰ ਹਨਾ, ਤੇ ਕੋਈ ਗਿਲਾ ਸ਼ਿਕਵਾ ਹੋਵੇ ਜਾਂ ਕੋਈ ਇਹੋ ਜਿਹਾ ਤਜਰਬਾ ਤੁਹਾਡੇ ਨਾਲ ਹੋਇਆ ਹੋਵੇ ਵੀ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ, ਚੰਗਾ ਜਾਂ ਮਾੜਾ?
ਚੰਗੇ ਮਾੜਾ ਤਾਂ ਚਲੋ ਐਂ ਹੈ ਜੀ, ਦੇਖੋ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਜਿਹੜੇ ਕਿ ਆਉਂਦੇ ਰਹਿੰਦੇ ਨੇ ਬੜੀਆਂ, ਕਿਉਂਕਿ ਕੋਈ ਵੀ ਇਨਸਾਨ ਕਾਮਯਾਬ ਹੁੰਦਾ, ਕਾਮਯਾਬੀ ਹਾਸਲ ਕਰਨ ਦੇ ਲਈ ਜਿਵੇਂ ਆਪਾਂ ਕਹਿ ਸਕਦੇ ਕਿ ਇੱਕ ਲਹੂ ਦਾ ਦਰਿਆ ਹੁੰਦਾ ਵਾ, ਜਿਹੜਾ ਕਿ ਇਨਸਾਨ ਨੂੰ ਪਾਰ ਕਰਕੇ ਲੰਘਣਾ ਪੈਂਦਾ ਵਾ। ਸੋ ਇਸ ਸਫ਼ਰ ਦੇ ਵਿੱਚ ਇੱਥੋਂ ਤੱਕ ਮੈਨੂੰ ਹੋ ਗਏ ਨੇ, ਮੰਨ ਕੇ ਚੱਲੋ ਵੀ 7-8 ਸਾਲ ਹੋ ਗਏ ਨੇ। ਇਸ ਸਫ਼ਰ ਤੱਕ ਪਹੁੰਚਣ ਦੇ ਲਈ ਬਹੁਤ ਸਾਰੀਆਂ ਰੁਕਾਵਟਾਂ ਆਈਆਂ, ਕਈ ਦੋਸਤ ਐਸੇ ਵੀ ਆਏ ਆ, ਚਲੋ ਹੁਣ ਮੈਂ ਨਾਮ ਨਹੀਂ ਲਊਂਗਾ, ਤੇ ਐਸੇ ਦੋਸਤ ਵੀ ਆਏ ਆ ਜਿਨ੍ਹਾਂ ਨੇ ਮਤਲਬ ਮੇਰੇ ਜ਼ਰੀਏ ਲਾ ਲਓ ਜਾਂ ਉਹਨਾਂ ਨਾਲ ਕੰਮ ਕਰਦੇ ਸੀਗੇ, ਅੱਜ ਉਹਨਾਂ ਨਾਲ ਮਨ ਮੁਟਾਵ ਵੀ ਨੇ ਹਨਾ। ਚਲੋ ਆਪਾਂ ਨੂੰ ਤਾਂ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ ਉਹਨਾਂ ਨਾਲ।
ਤੇ ਬਾਈ ਜਦੋਂ ਤੁਸੀਂ ਪਹਿਲੀ ਵਾਰ ਭਾਨਾ ਭਗੌੜਾ ਜੀ ਨੂੰ ਮਿਲੇ ਸੀਗੇ, ਉਹ ਸਬੱਬ ਤੁਹਾਡਾ ਕਿਵੇਂ ਬਣਿਆ ਸੀਗਾ ਵੀ ਤੁਸੀਂ ਉਹਨਾਂ ਨਾਲ ਵੀਡੀਓ 'ਚ ਕੰਮ ਕੀਤਾ?
ਹਾਂਜੀ, ਹਾਂ, ਉਹ ਸਬੱਬ ਮੈਂ ਤੁਹਾਨੂੰ ਦੱਸਦਾ ਜੀ, ਉਹ ਬੜੀ ਇੰਟਰਸਟਿੰਗ ਕਹਾਣੀ ਹੈ। ਉਹਨਾਂ ਸਾਡੇ ਨਾਲ ਦੇ ਪਿੰਡ ਨਾ ਚੱਕਬੀੜ, ਸਾਡੇ ਪਿੰਡ ਦੇ ਨਾਲ ਹੀ ਪਿੰਡ ਆ, ਉੱਥੇ ਇਹਨਾਂ ਦਾ ਸ਼ੂਟ ਚੱਲਦਾ ਸੀਗਾ ਭਾਜੀ ਦਾ, ਭਾਨਾ ਭਗੌੜਾ ਜੀ ਸੀਗੇ ਤੇ ਆਪਣਾ ਸ਼ਮਸ਼ੇਰ ਸਿੰਘ ਸੀਗੇ ਜਿਹੜੇ ਕੱਟ ਪਾਪਾ ਦਾ ਕਰੈਕਟਰ ਕਰਦੇ ਸੀ।
ਅੱਛਾ ਜੀ।
ਉਹ ਜਿਹੜਾ ਕੱਟ ਪਾਪਾ ਦਾ ਕਰੈਕਟਰ ਕਰਦੇ ਨੇ ਸ਼ਮਸ਼ੇਰ ਸਿੰਘ ਜੀ, ਉਹਨਾਂ ਨਾਲ ਜਿਹੜੇ ਮੇਰੇ ਵੱਡੇ ਭਾਜੀ ਨੇ, ਉਹ ਵੱਡੇ ਭਰਾ ਜੀ ਮੇਰੇ, ਉਹਨਾਂ ਨਾਲ ਲਿਹਾਜ਼ ਸੀ ਉਹਨਾਂ ਦੀ, ਕੀਰਤਨ ਕਰਦੇ ਸੀ। ਉਹਨਾਂ ਨੇ ਫਿਰ ਗੱਲ ਕੀਤੀ ਉਹਨਾਂ ਨਾਲ, ਅਸੀਂ ਸ਼ੂਟ ਵੇਖਣ ਹੀ ਗਏ ਸੀ ਵੈਸੇ, ਕਰੈਕਟਰ ਦਾ ਸਾਡਾ ਕੋਈ ਸਿਸਟਮ ਨਹੀਂ ਸੀ, ਹਾਂ ਮੂਡ ਨਹੀਂ ਸੀ, ਅਸੀਂ ਸ਼ੂਟ ਵੇਖਣ ਹੀ ਗਏ ਸੀ।
ਅੱਛਾ, ਕੋਈ ਕਰੈਕਟਰ ਕਰਨ ਦਾ ਉਹ ਨਹੀਂ ਸੀਗਾ।
ਉਹ ਮੈਨੂੰ ਉਹਨੇ ਭਰਾ ਨੇ ਕਿਹਾ ਵੱਡੇ ਨੇ ਮੈਨੂੰ, ਕਹਿੰਦਾ ਵੀ ਭਾਨੇ ਭਗੌੜੇ ਦੀ ਸ਼ੂਟਿੰਗ ਚੱਲਦੀ, ਮੈਂ ਵੀ ਚਲੋ ਦੇਖ ਕੇ ਆਉਣੇ ਆ। ਮੈਨੂੰ ਪਹਿਲਾਂ ਤੋਂ ਸ਼ੌਕ ਸੀ, ਮੈਂ ਵੀ ਚਲੋ ਆਪਾਂ ਦੇਖ ਕੇ ਆਉਣੇ। ਜਦੋਂ ਅਸੀਂ ਉੱਥੇ ਦੇਖਣ ਗਏ ਆ, ਸਾਡੀ ਚਲੋ ਉਹਨਾਂ ਨਾਲ ਮੁਲਾਕਾਤ ਹੋਈ ਭਾਜੀ ਨਾਲ, ਮੈਂ ਉਹਨਾਂ ਨੂੰ ਜਾ ਕੇ ਦੱਸਿਆ, ਮੈਂ ਕਿਹਾ ਵੀ ਬਾਈ ਜੀ ਮੈਂ ਵੀ ਸ਼ੌਂਕ ਰੱਖਦਾ। ਉਹ ਕਹਿੰਦਾ ਵੀ ਆਪਣੇ ਕੋਲ ਇੱਕ ਕਰੈਕਟਰ ਖਾਲੀ ਆ, ਕਹਿੰਦਾ ਵੀ ਤੁਸੀਂ ਨਿਭਾ ਦੋਗੇ? ਮੈਂ ਜੀ ਨਿਭਾ ਦਾਂਗੇ, ਕੋਈ ਦਿੱਕਤ ਨਹੀਂ। ਉਹ 'ਚ ਡਾਇਲੌਗ ਮੇਰਾ ਛੋਟਾ ਜਿਹਾ, ਤੁਸੀਂ ਕਹਿੰਦੇ ਨਾ ਫਿਲਮ ਨੂੰ ਉਹਦੇ ਤੇ YouTube ਤੇ ਸਰਚ ਮਾਰ ਕੇ ਦੇਖੋ, ਡਾਇਲੌਗ ਸਿਰਫ ਉਹ 'ਚ ਮੇਰਾ ਇੱਕੋ ਹੀ ਹੈ, ਇੱਕ ਛੋਟਾ ਜਿਹਾ ਸੀਨ ਹੈ ਮੇਰਾ ਸਟਾਰਟਿੰਗ 'ਚ। ਤੇ ਚਲੋ ਉੱਥੇ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਹੋ ਗਈ ਵੀ ਜਿਹੜੀ ਉਹ ਫਿਲਮ ਰਿਲੀਜ਼ ਹੋਈ ਸੀਗੀ, ਉਹ ਫਿਲਮ ਦਾ ਨਾਮ ਸੀ ਮਰ ਗਏ ਲੋਕੋ ਭੂਤਾਂ ਵੇਖ ਕੇ, YouTube ਤੇ ਪਈ ਹੈ, ਤੁਸੀਂ ਉੱਤੇ ਸਰਚ ਮਾਰ ਸਕਦੇ ਹੋ। ਤੇ ਉਹ ਜਿਹੜੀ ਫਿਲਮ ਸੀ ਉਹ ਗੋਇਲ ਕੰਪਨੀ ਵੱਲੋਂ ਰਿਲੀਜ਼ ਹੋਈ ਸੀ।
ਤਾਂ ਮੇਰੇ ਲਈ ਕਹਿ ਲਓ ਕਿ ਕਿਸਮਤ ਵਾਲੀ ਗੱਲ ਜਾਂ ਵਧੀਆ ਪੁਆਇੰਟ ਸੀ।
ਵਧੀਆ ਪੁਆਇੰਟ ਸੀਗਾ।
ਦੂਸਰਾ ਨੰਬਰ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਹੋ ਗਈ ਵੀ ਜਿਹੜੀ ਗੋਇਲ ਕੰਪਨੀ ਸੀ, ਜਿੰਨੀਆਂ ਹੁਣ ਭਜਨ ਅਮਲੀ ਸਾਹਿਬ ਦੀਆਂ ਕੈਸਟਾਂ ਆਈਆਂ ਨੇ ਉਸਤਾਦ ਜੀ ਦੀਆਂ, ਉਹ ਸਾਰੀਆਂ ਗੋਇਲ 'ਚ ਹੀ ਆਈਆਂ ਵਾ। ਤੇ ਗੋਇਲ ਕੰਪਨੀ ਨੇ ਉਹਨਾਂ ਨੂੰ ਮਤਲਬ ਵੀ ਬਾਉਂਡ ਕੀਤਾ ਸੀ ਜਿੰਨੀਆਂ ਕੈਸਟਾਂ ਆਈਆਂ। ਉੱਥੇ ਗੋਇਲ ਕੰਪਨੀ ਦੇ ਮਾਲਕ ਜਿਹੜੇ ਮਨੀਸ਼ ਗੋਇਲ ਭਾਜੀ ਨੇ, ਉਹ ਵੀ ਸੀਗੇ। ਜਦੋਂ ਅਸੀਂ ਉੱਥੇ ਕਰੈਕਟਰ ਕੀਤਾ, ਮੇਰਾ ਉਹ 'ਚ ਇੱਕ ਛੋਟਾ ਜਿਹਾ ਡਾਇਲੋਗ ਸੀਗਾ, ਮੈਂ ਦਰਸ਼ਕਾਂ ਨਾਲ ਸਾਂਝਾ ਕਰੂੰਗਾ। ਤੇ ਉਹ ਡਾਇਲੋਗ ਮੇਰਾ ਇਦਾਂ ਸੀਗਾ ਵੀ ਜਿੱਥੋਂ ਬਾਈ ਭਾਨਾ ਜੀ ਨੇ, ਉਹ ਕਮਰੇ ਦੇ ਅੰਦਰ ਹੁੰਦੇ ਨੇ, ਅਸੀਂ ਪੰਜ ਛੇ ਜਣੇ ਮਤਲਬ ਡਾਂਗਾਂ ਲੈ ਕੇ ਬਾਹਰ ਖੜੇ ਹੁੰਦੇ, ਉਹਨਾਂ ਦਾ ਵੇਟ ਕਰਦੇ ਹੁੰਦੇ ਕੁੱਟਣ ਦੇ ਲਈ। ਉੱਥੇ ਸਾਰਿਆਂ ਨੇ ਆਪੋ ਆਪਣਾ ਮਤਲਬ ਡਾਇਲੋਗ ਕ੍ਰੀਏਟ ਕਰਦੇ ਨੇ, ਸਾਰੇ ਆਪੋ ਆਪਣਾ ਡਾਇਲੋਗ ਮਾਰਦੇ ਨੇ। ਉੱਥੇ ਇੱਕ ਮੇਰਾ ਛੋਟਾ ਜਿਹਾ ਡਾਇਲੋਗ ਸੀ, ਮੈਂ ਉਹਨਾਂ ਨੂੰ ਕਹਿਣਾ, ਮੈਂ ਕਿਹਾ ਬਾਹਰ ਨਿਕਲ ਓਏ, ਹੁਣ ਡਰਦਾ ਮਾਰਾ ਅੰਦਰ ਵੜ ਗਿਆ, ਮੈਂ ਵੀ ਦੇਖੋ ਭਾਈ ਚਾਰੇ ਪਾਸੇ ਕੋਈ ਆਇਆ ਕਿ ਨਹੀਂ ਆਇਆ। ਇੰਨਾ ਹੀ ਮੇਰਾ ਡਾਇਲੋਗ ਸੀ। ਸੋ ਜਦੋਂ ਮੈਂ ਉਹ ਡਾਇਲੋਗ ਬੋਲਿਆ ਭਜਨ ਅਮਲੀ ਜੀ ਦੀ ਆਵਾਜ਼ 'ਚ, ਤਾਂ ਉਹ ਮਿੰਟੂ ਭਾਜੀ ਨੂੰ ਬੜਾ ਪਸੰਦ ਆਇਆ। ਉਹ ਕਹਿੰਦੇ ਵੀ ਯਾਰ ਮੁੰਡੇ ਦੀ ਆਵਾਜ਼ ਕਹਿੰਦੇ ਵੀ ਜਮਾਂ ਵੀ ਭਜਨ ਅਮਲੀ ਨਾਲ ਵੀ ਮੈਚ ਕਰਦੀ ਆ।
ਮੈਚ ਕਰਦੀ ਹੈ।
ਚਲੋ ਉੱਥੋਂ ਨਿਬੜਿਆ, ਚਲੋ ਪਹਿਲੀ ਫਿਲਮ ਰਿਲੀਜ਼ ਹੋਈ। ਉਸ ਤੋਂ ਬਾਅਦ ਕਰਦੇ ਕਰਾਉਂਦੇ ਫਿਰ ਮੈਂ ਰੁਕਿਆ ਨਹੀਂ, ਫਿਰ ਮੈਨੂੰ ਮਤਲਬ ਆਪਣੇ ਆਪ ਨੂੰ ਮਹਿਸੂਸ ਹੋਇਆ ਯਾਰ ਮੈਂ ਕੁਝ ਕਰ ਸਕਦਾ। ਚਲੋ ਭਰਾ ਨੇ ਸਪੋਰਟ ਕੀਤੀ, ਵੱਖੋ ਵੱਖਰੀਆਂ ਸਟੇਜਾਂ ਵਗੈਰਾ ਤੇ ਜਾਂਦੇ ਜਾਂਦੇ ਪੌੜੀ ਦੀ ਪੌੜੀ ਚੜ੍ਹਦੇ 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 ਇੱਥੋਂ ਤੱਕ ਪਹੁੰਚ ਗਏ।
ਤੇ ਅਕਸਰ ਬਾਈ ਜੀ ਇਸ ਲਾਈਨ ਦੇ ਵਿੱਚ ਨਾ ਤਾਂ ਬਹੁਤੇ ਚੰਗੇ ਲੋਕ ਮਿਲਦੇ ਨੇ, ਨਾ ਮਾੜੇ ਮਿਲਦੇ ਨੇ।
ਹੂੰ ਹੂੰ ਹੂੰ
ਤੁਹਾਨੂੰ ਵੀ ਕੋਈ ਇਹੋ ਜਿਹੇ ਲੋਕ ਮਿਲੇ ਜਿਨ੍ਹਾਂ ਨੇ ਕੰਮ ਪ੍ਰਤੀ ਤੁਹਾਡੀਆਂ ਲੱਤਾਂ ਖਿੱਚੀਆਂ ਹੋਣ? ਇਹ ਅਕਸਰ ਦੇਖਿਆ ਜਾਂਦਾ ਹੈ, ਬਹੁਤ ਗਿਲੇ ਸ਼ਿਕਵੇ ਹੁੰਦੇ ਨੇ।
ਹੂੰ ਹੂੰ ਹੂੰ
ਅਗਲਾ ਕਹਿੰਦਾ ਯਾਰ ਫਲਾਣੇ ਨੇ ਮੇਰਾ ਨੁਕਸਾਨ ਕੀਤਾ, ਫਲਾਣੇ ਨੇ ਮੈਨੂੰ ਉਸ ਸ਼ਾਰਟ ਮੂਵੀ ਦੇ ਵਿੱਚੋਂ ਕਢਾਤਾ ਜਾਂ ਮੈਨੂੰ ਉੱਥੇ ਕੰਮ ਨਹੀਂ ਲੈਣ ਦਿੱਤਾ, ਹਨਾ?
ਹੂੰ ਹੂੰ ਹੂੰ
ਵੀ ਗੱਲਾਂ ਕਿੰਨੀਆਂ ਕੁ ਸੱਚਾਈ ਹੈ ਇਹਨਾਂ ਚੀਜ਼ਾਂ ਦੇ ਵਿੱਚ?
ਸੱਚਾਈ ਤਾਂ ਹਰਵਿੰਦਰ ਜੀ ਆਏ ਆ ਗੱਲ, ਚਲੋ ਇਸ ਜਿਹੜੀ ਆਪਣੀ ਲਾਈਨ ਹੈ, ਜ਼ਿਆਦਾਤਰ ਮੰਨ ਕੇ ਚੱਲੋ ਵੀ 100 ਦੇ ਵਿੱਚੋਂ 10% ਬੰਦੇ ਤਾਂ ਐਸੇ ਹੋਣਗੇ ਜਿਹੜੇ ਤੁਹਾਡੀਆਂ ਲੱਤਾਂ ਖਿੱਚਣ ਵਾਲੇ ਹੋਣਗੇ।
ਸਹੀ।
ਜੇ ਤੁਸੀਂ ਕਿਸੇ ਨਾਲ ਕੰਮ ਕਰਦੇ ਹੋ ਤਾਂ ਉਹਨਾਂ ਦੀ ਕੋਸ਼ਿਸ਼ ਇਹੀ ਹੋਊਗੀ ਵੀ ਇਹ ਬੰਦੇ ਨੂੰ ਇਸ ਨਾਲੋਂ ਤੋੜ ਕੇ ਆਪਣੇ ਵੱਲ ਕੀਤਾ ਜਾਵੇ। ਤਾਂ ਐਸੀਆਂ ਬਹੁਤ ਸਾਰੀਆਂ ਮਤਲਬ ਵੀ ਘਟਨਾਵਾਂ ਹੋਈਆਂ ਨੇ, ਬਹੁਤ ਸਾਰੇ ਐਸੇ ਇਨਸਾਨ ਸੀਗੇ ਜਿਨ੍ਹਾਂ ਦੇ ਨਾਲ ਅਸੀਂ ਕੰਮ ਕਰਦੇ ਸੀ, ਉਹਨਾਂ ਦੀ ਕੋਸ਼ਿਸ਼ ਇਹੀ ਸੀ ਵੀ ਯਾਰ ਤੇਜੇ ਨੂੰ ਇਹਨਾਂ ਦੀ ਟੀਮ ਚੋਂ ਕੱਢ ਕੇ ਆਪਣੀ ਟੀਮ 'ਚ ਸ਼ਾਮਲ ਕੀਤਾ ਜਾਵੇ। ਸੋ ਜਿਨ੍ਹਾਂ ਨਾਲ ਮਤਲਬ ਕੰਮ ਕੀਤਾ ਹੈ ਤਕਰੀਬਨ, ਕਿਉਂਕਿ ਮੇਰੀ ਆਦਤ ਇਹ ਆ, ਮੈਂ ਜਿਹਦੇ ਨਾਲ ਵੀ ਕੰਮ ਕਰਦਾ ਇੱਕ ਆਪਣਾ ਦੋਸਤ ਬਣਾ ਕੇ, ਇੱਕ ਆਪਣਾ ਫੈਮਿਲੀ ਮੈਂਬਰ ਬਣਾ ਕੇ। ਜਿੰਨਾ ਟਾਈਮ ਮੈਂ ਉਸਤਾਦ ਜੀ ਦੇ ਘਰ ਰਿਹਾ, ਮੈਂ 2-2.5 ਸਾਲ ਮੈਂ ਰਿਹਾ ਭਜਨ ਅਮਲੀ ਸਾਹਿਬ ਦੇ ਕੋਲੇ, ਇੱਕ ਫੈਮਿਲੀ ਮੈਂਬਰ ਤਰ੍ਹਾਂ ਰਿਹਾ। ਕਿਉਂਕਿ ਮੇਰੀ ਆਦਤ ਇਹ ਹੁੰਦੀ, ਮੈਂ ਕਿਤੇ ਵੀ ਸ਼ੂਟ ਕਰਨ ਜਾਵਾਂ ਤਾਂ ਮੈਨੂੰ ਇਹ ਨਹੀਂ ਹੁੰਦਾ ਵੀ ਯਾਰ ਮੈਂ ਕਿਸੇ ਦੀ ਫਿਲਮ 'ਚ ਕੰਮ ਕਰਨ ਆਇਆ ਵਾਂ ਜਾਂ ਕਿਸੇ ਦੇ ਪ੍ਰੋਗਰਾਮ ਤੇ ਆਇਆ। ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੀ ਆਪਦੀ ਫਿਲਮ ਆ, ਮੈਂ ਆਪਦਾ ਹੀ ਕੰਮ ਬਣਾ ਕੇ ਕਰਦਾ ਹੁੰਦਾ।
ਹੁਣ ਤੱਕ ਬਾਈ ਜੀ ਕਿੰਨੀਆਂ ਕੁ ਸ਼ਾਰਟ ਮੂਵੀਜ਼ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਤੁਸੀਂ ਕੰਮ ਕਰ ਚੁੱਕੇ ਹੋਗੇ ਇੰਨੇ ਸਮੇਂ ਦੇ ਦੌਰਾਨ?
ਸ਼ਾਰਟ ਮੂਵੀਆਂ ਤਾਂ ਹੁਣ ਆਇਆ ਜੀ, ਹੁਣ ਆਪਾਂ ਮੰਨ ਕੇ ਚਲੋ ਵੀ ਗਿਣਤੀ ਕਰਨ ਲੱਗੇ ਤਾਂ ਆਪਾਂ ਨੂੰ ਸਾਰਾ ਦਿਨ ਲੱਗ ਜੂਗਾ। ਤੇ ਮੈਂ ਤੁਹਾਨੂੰ ਮੇਨ ਮੇਨ ਦੱਸ ਦਿੰਦਾ ਵੀ ਆਨੰਦ ਕੰਪਨੀ ਦੇ ਵਿੱਚ ਵੀ ਮੇਰੇ ਪ੍ਰੋਜੈਕਟ ਆਏ ਹੋਏ ਨੇ, ਗੋਇਲ ਦੇ ਵਿੱਚ ਵੀ ਆਏ ਹੋਏ ਨੇ। ਤੇ ਫਿਲਮਾਂ ਲਾ ਲਓ ਵੀ 200-250 ਦੇ ਕਰੀਬ ਫਿਲਮ ਆਈ ਹੋਈ ਹੈ ਜੀ ਵੱਖੋ ਵੱਖਰੇ ਚੈਨਲਾਂ ਤੇ।
ਹੁਣ ਬਾਈ ਜੀ, ਜਦੋਂ ਤੁਸੀਂ ਆਪਦੇ ਪਿੰਡ ਜਾਂਦੇ ਹੋ ਤਾਂ ਪਿੰਡ ਦੇ ਲੋਕਾਂ ਦਾ, ਪਰਿਵਾਰ ਦਾ ਤੇ ਤੁਹਾਡੇ ਯਾਰਾਂ ਮਿੱਤਰਾਂ ਦਾ ਕੀ ਰਿਸਪੌਂਸ ਹੁੰਦਾ ਤੁਹਾਨੂੰ?
ਹਾਂਜੀ। ਰਿਸਪੌਂਸ ਹੁਣ ਚਲੋ ਮੈਂ ਕਹਿ ਸਕਦਾ ਵੀ ਮੇਰੇ ਲਈ ਇਹ ਖੁਸ਼ਕਿਸਮਤੀ ਦੀ ਗੱਲ ਵੀ ਲਾ ਲਓ ਹਨਾ, ਜਦੋਂ ਕਦੇ ਪਿੰਡ ਜਾਈਦਾ ਵਾ, ਕਾਫੀ ਟਾਈਮ ਬਾਅਦ ਪਿੰਡ ਗੇੜਾ ਲੱਗਦਾ, ਤਾਂ ਜਦੋਂ ਕਦੇ ਘਰ ਨੂੰ ਜਾਈਦਾ ਵਾ, ਜਿਹੜੇ ਮੇਰੇ ਚਾਚੇ ਤਾਏ ਲਾ ਲਓ ਜਾਂ ਮੇਰੀਆਂ ਚਾਚੀਆਂ ਲਾ ਲਓ, ਭਰਜਾਈਆਂ ਲਾ ਲਓ, ਜਾਂ ਮੇਰੇ ਨਾਲ ਪੜ੍ਹੇ ਦੋਸਤ ਸੀਗੇ, ਉਹ ਸਾਰੇ ਮੈਨੂੰ ਮੇਰੇ ਉਸਤਾਦ ਦੇ ਨਾਮ ਨਾਲ ਹੀ ਜਾਣਦੇ ਨੇ ਪਿੰਡ 'ਚ। ਤੁਸੀਂ ਕਦੇ ਜਾਓ ਤਾਂ ਤੁਹਾਨੂੰ ਜ਼ਿਆਦਾ ਔਖਾ ਨਹੀਂ ਹੈਗਾ ਮੇਰਾ ਮਤਲਬ ਘਰ ਲੱਭਣਾ। ਜਦੋਂ ਆਪਾਂ ਪਿੰਡ ਦੇ ਵਿੱਚ ਐਂਟਰ ਕਰਦੇ, ਕਿਸੇ ਨੂੰ ਪੁੱਛ ਲਓ ਵੀ ਯਾਰ ਵੀ ਉਹ ਮੁੰਡਾ ਜਿਹੜਾ ਭਜਨ ਅਮਲੀ ਦਾ ਕਰੈਕਟਰ ਕਰਦਾ ਉਹਦੇ ਘਰੇ ਜਾਣਾ, ਕਿਉਂਕਿ ਪਿੰਡ 'ਚ ਸਾਰੇ ਮੈਨੂੰ ਭਜਨ ਅਮਲੀ ਦੇ ਨਾਮ ਤੋਂ ਜਾਣਦੇ ਆ।
ਤੇ ਕਈ ਵਾਰੀ ਬਾਈ ਜੀ ਕੰਟਰੋਵਰਸੀਆਂ ਵੀ ਹੋ ਜਾਂਦੀਆਂ ਨੇ, ਇੱਕ ਦੂਸਰੇ ਨੂੰ ਮਾੜਾ ਕਹਿਣ ਦਾ ਇੱਕ ਦੌਰ ਜਿਹਾ ਚੱਲ ਪੈਂਦਾ ਹੈਗਾ ਇਸ ਲਾਈਨ ਦੇ ਵਿੱਚ, ਤੇ ਉਹ ਚੀਜ਼ਾਂ ਤੁਸੀਂ ਫੇਸ ਕੀਤੀਆਂ ਨੇ?
ਹੂੰ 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 ਫੇਸ ਤਾਂ ਹੁਣ ਤੁਹਾਨੂੰ ਪਤਾ ਜੀ, ਜਿਹੜਾ ਬੰਦਾ ਇਸ ਲਾਈਨ 'ਚ ਕੰਮ ਕਰਦਾ ਉਹਨੂੰ ਫੇਸ ਤਾਂ ਕਰਨੀਆਂ ਪੈਂਦੀਆਂ।
ਬਿਲਕੁਲ।
ਇਹ ਜਿਹੜੀ ਤੁਸੀਂ ਮਤਲਬ ਕੰਟਰੋਵਰਸੀ ਵਾਲੀ ਗੱਲ ਕਹੀ ਆ, ਜਾਂ ਮਤਲਬ ਇਹ ਗੱਲਾਂ ਫੇਸ ਕਰਨੀਆਂ ਪੈਂਦੀਆਂ ਵਾ ਹਨਾ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੀਆਂ ਕੁੜੀਆਂ ਮਾੜੀਆਂ ਹੁੰਦੀਆਂ ਨੇ ਹਨਾ, ਕਈ ਕੁੜੀਆਂ ਵਿੱਚ ਚਲੋ ਚੰਗੀਆਂ ਵੀ ਹੁੰਦੀਆਂ ਜਿਹੜੀਆਂ ਇਨਸਾਨ ਨੂੰ ਮਤਲਬ ਸਪੋਰਟ ਕਰਦੀਆਂ ਨੇ। ਕਈ ਕੁੜੀਆਂ ਐਸੀਆਂ ਹੁੰਦੀਆਂ, ਉਹਨਾਂ ਦੀ ਆਦਤ ਇਹ ਹੁੰਦੀ ਵੀ ਯਾਰ ਇਹ ਇਕੱਠੇ ਕੰਮ ਕਰਦੇ ਨੇ ਜਾਂ ਇਕੱਠੇ ਰਹਿੰਦੇ ਨੇ, ਇਹਨਾਂ ਨੂੰ ਇੱਕ ਦੂਸਰੇ ਤੋਂ ਪਾੜੋ। ਪਰ ਉਹਦੇ ਵਿੱਚ ਐਂ ਹੁੰਦਾ ਵੀ ਚਲੋ ਗਾਹਾਂ ਵਾਲੇ ਬੰਦੇ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਯਾਰ ਇਹ ਬੰਦਾ 8-9 ਸਾਲ ਤੋਂ ਆਪਣੇ ਨਾਲ ਕੰਮ ਕਰਦਾ ਹਨਾ, ਮੋਢੇ ਨਾਲ ਮੋਢਾ ਲਾ ਕੇ ਖੜਾ ਹੋਇਆ। ਤਾਂ ਇੱਕ ਮੇਰੀ ਇਹ ਥਿਊਰੀ ਆ ਵੀ ਇੱਕ ਕੁੜੀ ਕਰਕੇ ਜਾਂ ਕਿਸੇ ਦੇ ਮਗਰ ਲੱਗ ਕੇ ਕਿਸੇ ਇਨਸਾਨ ਨੂੰ ਛੱਡਣਾ ਉਹ ਗਲਤ ਆ।
ਨਹੀਂ ਬਾਈ ਜੀ, ਇੱਕ ਚੀਜ਼ ਤਾਂ ਹੈਗੀ ਆ ਵੀ ਇਕੱਲਾ ਮੰਨ ਲਓ ਆਪਾਂ ਜੇ ਕਹਿ ਸਕਦੇ ਹਾਂ ਵੀ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ, ਇਕੱਲਾ ਜ਼ਰੂਰੀ ਨਹੀਂ ਹੁੰਦਾ ਵੀ ਕੁੜੀ ਵਾਸਤੇ ਕੋਈ ਕੰਟਰੋਵਰਸੀ ਹੋਈ ਹੋਵੇ ਹਨਾ, ਜਾਂ ਕੰਮ ਛੁੱਟ ਗਿਆ ਹੋਵੇ, ਉਸ ਆਪਦੇ ਵਿੱਚ ਵੀ ਮਨਮੁਟਾਵ ਹੋ ਜਾਂਦੇ ਨੇ ਵੀ ਉਹ ਜਾਇਜ਼ ਨੇ ਜਾਂ ਨਜਾਇਜ਼ ਨੇ, ਹੋਣੇ ਚਾਹੀਦੇ ਨੇ, ਨਹੀਂ ਹੋਣੇ ਚਾਹੀਦੇ ਹਨਾ।
ਹੂੰ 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 ਜੀ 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 ਬਿਲਕੁਲ ਬਿਲਕੁਲ।
ਇਹ ਅਕਸਰ ਇਹ ਲਾਈਨ ਹੀ ਇਹੋ ਜਿਹੀ ਹੈ।
ਚਲੋ ਐਂ ਆ ਜੀ, ਪਤਾ ਕੀ ਦੇਖੋ ਲਾਈਨ ਤਾਂ ਇਹੋ ਜਿਹੀ ਹੈਗੀ ਆ, ਪਰ ਐਂ ਵੀ ਜਦੋਂ ਆਪਾਂ ਇੰਨੇ ਸਾਲ ਤੋਂ ਕੰਮ ਕਰਦੇ ਹੋ, ਕਹਿੰਦੇ ਹੁੰਦੇ ਨੇ ਜੇ ਆਪਾਂ ਕੋਈ ਜਾਨਵਰ ਰੱਖਦੇ ਆ ਨਾ ਘਰੇ, ਕੁੱਤਾ ਲਾ ਲਓ ਜਾਂ ਕੋਈ ਵੀ ਆਪਾਂ ਜਾਨਵਰ ਲਾ ਲਓ, ਤਾਂ ਉਹਦੇ ਨਾਲ ਇੱਕ ਇੰਨਾ ਕੁ ਪਿਆਰ ਬਣ ਜਾਂਦਾ, ਕੋਈ ਆਪਣਾ ਇੱਕ ਫੈਮਿਲੀ ਮੈਂਬਰ ਬਣ ਜਾਂਦਾ। ਜੇ ਉਹ ਆਪਣੇ ਤੋਂ ਦੂਰ ਹੁੰਦਾ ਤਾਂ ਆਪਾਂ ਨੂੰ ਬਹੁਤ ਤਕਲੀਫ ਹੁੰਦੀ ਹੈ। ਤੇ ਇਸ ਕਰਕੇ ਦੇਖੋ ਬਾਕੀ ਮੈਨੂੰ ਬਾਕੀ ਲੋਕਾਂ ਦਾ ਤਾਂ ਪਤਾ ਨਹੀਂਗਾ, ਮੇਰੀ ਆਪਣੀ ਥਿਊਰੀ ਤਾਂ ਇਹ ਵੀ ਇਦਾਂ ਨਹੀਂ ਹੋਣਾ ਚਾਹੀਦਾ।
ਹੁਣ ਤੱਕ ਜਿੰਨਾ ਤੁਸੀਂ ਕੰਮ ਕੀਤਾ ਹੈ, ਤੁਸੀਂ ਉਸ ਕੰਮ ਤੋਂ ਸੰਤੁਸ਼ਟ ਹੋ ਵੀ ਜੋ ਤੁਹਾਨੂੰ ਚਾਹੀਦਾ ਸੀ ਉਹ ਮਿਲ ਗਿਆ, ਜਾਂ ਹਜੇ ਵੀ ਉਹ ਲਾਲਸਾ ਬਾਕੀ ਹੈ, ਜਾਂ ਤੁਹਾਨੂੰ ਇਸ ਗੱਲ ਦਾ ਮੰਨ ਲਓ ਸ਼ਿਕਵਾ ਹੋਵੇ ਹਨਾ ਵੀ ਇੰਨਾ ਸਾਲਾਂ ਦੀ ਮਿਹਨਤ ਤੋਂ ਬਾਅਦ ਹਜੇ ਮੈਨੂੰ ਉਹ ਮੁਕਾਮ ਨਹੀਂ ਮਿਲਿਆ ਜਿਹੜਾ ਮੈਨੂੰ ਮਿਲਣਾ ਚਾਹੀਦਾ?
ਹੂੰ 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 ਇਹ ਤਾਂ ਐਂ ਆ ਦੇਖੋ ਪਤਾ ਕੀ ਆ, ਜਿੱਥੋਂ ਤੱਕ ਤਾਂ ਮੁਕਾਮ ਦਾ ਸਵਾਲ ਆ, ਜਿੰਨਾ ਚਿਰ ਇਨਸਾਨ ਜਿਉਂਦਾ ਏ ਓਨਾ ਚਿਰ ਉਹ ਸਟਰਗਲ ਕਰਦਾ, ਮਿਹਨਤ ਕਰਨੀ ਪੈਂਦੀ ਆ।
ਬਿਲਕੁਲ।
ਹੁਣ ਇਨਸਾਨ ਜਦੋਂ ਉਹ ਇਨਸਾਨ ਮਰ ਜਾਂਦਾ, ਆਪਾਂ ਕਹਿ ਦਿੰਦੇ ਵੀ ਯਾਰ ਫਲਾਨਾ ਬੰਦਾ ਸੀ ਉਹ ਪੂਰਾ ਹੋ ਗਿਆ। ਬੰਦਾ ਉਦੋਂ ਪੂਰਾ ਹੁੰਦਾ, ਜਿੰਨਾ ਚਿਰ ਬੰਦਾ ਜਿਉਂਦਾ ਏ, ਉਹਦੇ ਅੰਦਰ ਸਾਹ ਨੇ, ਓਨਾ ਚਿਰ ਉਹ ਸਟਰਗਲ ਕਰਦਾ। ਕਾਮਯਾਬ ਤਾਂ ਬੰਦਾ ਕਦੇ ਹੁੰਦਾ ਹੀ ਨਹੀਂ, ਇਹ ਤਾਂ ਸਟਰਗਲ ਜਾਰੀ ਚੱਲੀ ਜਾਂਦੀ। ਹੁਣ ਪੈਸਾ, ਤੁਸੀਂ ਪੈਸਾ ਜਿੰਨਾ ਮਰਜ਼ੀ ਕਮਾ ਲਓ, ਉਹ ਤੁਹਾਡੇ ਨਾਲ ਨਹੀਂ ਜਾਂਦਾ।
ਲੋਕਾਂ ਦੇ ਕਾਰਾਂ ਨੇ, ਕੋਠੀਆਂ ਨੇ, ਅੱਜ ਤੱਕ ਕੋਈ ਨਾਲ ਲੈ ਕੇ ਗਿਆ? ਇੱਥੇ ਰਾਵਣ ਵਰਗੇ ਜਿਹੜੇ ਬਲੀ ਬੰਦੇ ਸੀ, ਉਹ ਵੀ ਇਕੱਲੇ ਗਏ ਆ। ਇਸ ਕਰਕੇ ਇਨਸਾਨ ਨੂੰ ਇਨਸਾਨ ਦੇ ਕੰਮ ਆਉਣਾ ਚਾਹੀਦਾ। ਹਰ ਇੱਕ ਦਾ ਦੁੱਖ ਦਰਦ, ਹਰ ਇੱਕ ਦੀ ਤਕਲੀਫ, ਯਾਰ ਦੋਸਤ, ਭੈਣ ਭਾਈ ਜੋ ਵੀ ਰਿਸ਼ਤੇ ਨੇ ਹਨਾ, ਉਹਨਾਂ ਨੂੰ ਸਮਝਣਾ ਚਾਹੀਦਾ।
ਬਾਈ ਜੀ, ਜਾਂਦੇ ਜਾਂਦੇ ਆਪਣੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ।
ਖਾਸ ਕਰਕੇ ਉਹਨਾਂ ਮੁੰਡੇ ਕੁੜੀਆਂ ਨੂੰ ਜਿਹੜੇ ਇਸ ਲਾਈਨ ਦੇ ਵਿੱਚ ਨਵੇਂ ਆ ਰਹੇ ਨੇ।
ਉਹਨਾਂ ਨੂੰ ਮੈਂ ਦੇਖੋ ਜੀ ਇਹੀ ਗੱਲ ਕਹਿਣਾ ਚਾਹੂੰਗਾ, ਕਿਉਂਕਿ ਤੁਹਾਨੂੰ ਪਤਾ ਜੀ ਅੱਜ ਕੱਲ ਤਾਂ ਵੀ ਸਿੱਖਿਆ, ਜਿਹੜਾ ਬੰਦਾ ਨਾ ਸਿੱਖਿਆ ਹੋਵੇ, ਸਿੱਖਿਆ ਹੋਵੇ ਨਾ ਸਿੱਖਿਆ ਹੋਵੇ, ਹਰ ਇੱਕ ਨੇ ਚੈਨਲ ਆ ਤਕਰੀਬਨ ਹੀ ਹਰ ਇੱਕ ਦੇ। ਹੁਣ ਤਾਂ ਹੁਣ ਤੁਹਾਡੇ ਹੱਥ 'ਚ ਮੋਬਾਈਲ ਆ, ਤਾਂ ਸਮਝ ਲਓ ਤੁਸੀਂ ਇੱਕ ਚੱਲਦੀ ਫਿਰਦੀ ਦੁਨੀਆ ਦੇ ਵਿੱਚ ਕੈਦ ਕਰੀ ਬੈਠੇ ਹੋ।
ਬਿਲਕੁਲ।
ਇਹਦੇ ਤੋਂ ਬਹੁਤ ਸਾਰੀ ਨੌਲੇਜ ਮਿਲਦੀ। ਕਈ ਬੰਦੇ ਤੋਂ ਸਹੀ ਕੰਮ ਵੀ ਲੈਂਦੇ ਆ, ਕਈ ਗਲਤ ਕੰਮ ਵੀ ਲੈਂਦੇ ਆ। ਹੁਣ ਤਾਂ ਹਰ ਇੱਕ ਨੇ ਆਪੋ ਆਪਣੇ ਚੈਨਲ ਬਣਾ ਰੱਖਿਆ, ਗਾਉਣ ਵਾਲੇ ਕਿੰਨੇ ਹੋਏ ਪਏ ਆ। ਹੁਣ ਪਹਿਲਾਂ ਵਾਲੇ ਟਾਈਮ 'ਚ ਗਿਣਵੇਂ ਚੁਣਵੇਂ ਸਿੰਗਰ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ।
ਉਹ ਕਹਿੰਦੇ ਹੁੰਦੇ ਸੀ ਨਾ ਵੀ ਇੱਟ ਚੱਕੀ ਤੋਂ ਗਾਉਣ ਵਾਲਾ ਨਿਕਲਦਾ, ਹੁਣ ਤਾਂ ਇੱਟ ਨੂੰ ਚੱਕਣ ਦੀ ਲੋੜ ਹੀ ਨਹੀਂ ਪੈਂਦੀ, ਗਾਉਣ ਵਾਲੇ ਤਾਂ ਇੱਟ ਦੇ ਉੱਤੇ ਹੀ ਬੈਠੇ ਆ। ਕਈ ਤਾਂ ਹੱਥਾਂ 'ਚ ਫੜੀ ਬੈਠੇ, ਕਹਿੰਦੇ ਵੀ ਸਾਡੇ ਤੋਂ ਅਖਾੜਾ ਲਵਾਓ ਨਹੀਂ ਤਾਂ ਸਿਰ ਪਾੜ ਦਾਂਗੇ। ਕਹਿਣ ਤੋਂ ਭਾਵ ਕੀ ਹੈ ਵੀ ਸਿੱਖਣਾ ਜਿਹੜਾ ਉਹ ਜ਼ਰੂਰੀ ਹੈ, ਕਿਉਂਕਿ ਜਿਹੜਾ ਬੰਦਾ ਸਿੱਖਦਾ, ਕਿਸੇ ਉਸਤਾਦ ਤੋਂ ਛਿੱਤਰ ਖਾਂਦਾ ਏ, ਗਾਲਾਂ ਖਾਂਦਾ ਏ, ਉਹ ਲੰਮੇ ਰੇਸ ਦਾ ਘੋੜਾ ਹੁੰਦਾ। ਲੰਮਾ ਸਮਾਂ ਤੁਸੀਂ ਕੰਮ ਕਰਦੇ ਹੋ, ਸਿੱਖਦੇ ਹੋ, ਕਿਉਂਕਿ ਕੱਲ ਨੂੰ ਕਈ ਵਾਰ ਐਸੀ ਮਤਲਬ ਐਸੀ ਸਿਚੁਏਸ਼ਨ ਆ ਜਾਂਦੀ ਹੈ ਕਿ ਕਈ ਦਫਾ ਜਿਹੜਾ ਆਪਣੇ ਤੋਂ ਕੋਈ ਸੀਨੀਅਰ ਸਿੰਗਰ ਲਾ ਲਓ ਜਾਂ ਸੀਨੀਅਰ ਐਕਟਰ ਹੁੰਦਾ, ਆਪਾਂ ਨੂੰ ਉਹਦੇ ਨਾਲ ਕੰਮ ਕਰਨਾ ਪੈਂਦਾ, ਤਾਂ ਉੱਥੇ ਤੁਹਾਨੂੰ ਦਿੱਕਤ ਨਾ ਆਵੇ। ਤੁਸੀਂ ਸਿੱਖੇ ਹੋਵੋਗੇ ਤਾਂ ਉਹਦੇ ਨਾਲ ਕੰਮ ਕਰ ਸਕਦੇ ਹੋ। ਸੋ ਜਿੰਨੇ ਵੀ ਸਾਡੇ ਨਵੇਂ ਆਰਟਿਸਟ ਨੇ, ਮੇਲ ਨੇ ਜਾਂ ਫੀਮੇਲ ਨੇ, ਕੁੜੀਆਂ ਨੇ ਜਾਂ ਮੁੰਡੇ ਨੇ, ਤਾਂ ਮੈਂ ਤਾਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੂੰਗਾ ਕਿ ਸਿੱਖਣਾ ਜ਼ਰੂਰੀ ਹੈ, ਸਿੱਖ ਕੇ ਆਓ। ਸਿੱਖੇ ਬਿਨਾਂ ਗੱਲ ਨਹੀਂ ਬਣਦੀ। ਉਸਤਾਦ ਨੂੰ ਧਾਰਨ ਕਰਨਾ ਜ਼ਰੂਰੀ ਹੈ। ਮਿਹਨਤ ਕਰੋ, ਮਿਹਨਤ ਕਰੋਗੇ ਤਾਂ ਮਿਹਨਤ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ। ਮਿਹਨਤ ਕਰਦੇ ਰਹੋਗੇ, ਸਟਰਗਲ ਕਰਦੇ ਰਹੋਗੇ। ਇੱਥੇ ਕਈ ਸਾਡੇ ਦੋਸਤ ਐਸੇ ਵੀ ਨੇ ਜਿਨ੍ਹਾਂ ਨੂੰ 20-20, 25-25, 40-40 ਸਾਲ ਲੱਗ ਗਏ, ਹੁਣ ਜਾ ਕੇ ਕਾਮਯਾਬ ਹੋਏ ਨੇ। ਸੋ ਕਈ ਆਪਾਂ ਕਹਿੰਦੇ ਨੇ ਵੀ ਯਾਰ ਆਪਾਂ ਰਾਤੋਂ ਰਾਤ ਸਟਾਰ ਬਣ ਜਾਂਗੇ, ਇੱਕ ਗਾਣਾ ਹਿੱਟ ਹੋ ਗਿਆ ਜੀ ਸਾਡੇ, ਇੱਕ ਫਿਲਮ ਚੱਲ ਗਈ ਜੀ, ਅਸੀਂ ਸਟਾਰ ਬਣ ਗਏ ਜੀ। ਉਹ ਸਿਰਫ ਥੋੜੇ ਟਾਈਮ ਦੇ ਸਟਾਰ ਹੁੰਦੇ ਨੇ। ਮਿਹਨਤ ਕਰੋਗੇ ਤਾਂ ਲੰਮੇ ਸਮੇਂ ਦੇ ਸਟਾਰ ਬਣੋਗੇ। ਸਿੱਖਣਾ ਜ਼ਰੂਰੀ ਹੈ।
ਬਿਲਕੁਲ ਜੀ, ਜਿਹੜਾ ਵੀ ਕੋਈ ਮੰਨ ਲਓ ਇਸ ਫੀਲਡ ਦੇ ਵਿੱਚ ਆਉਂਦਾ ਜਾਂ ਕਿਸੇ ਵੀ ਫੀਲਡ ਦੇ ਵਿੱਚ ਜਾਂਦਾ, ਤਿਆਰੀ ਦੇ ਨਾਲ ਹੀ ਆਉਣਾ ਚਾਹੀਦਾ।
ਬਿਲਕੁਲ, ਬਿਲਕੁਲ, ਬਿਲਕੁਲ। ਤਿਆਰੀ ਦੇ ਨਾਲ ਹੀ ਆਉਣਾ ਚਾਹੀਦਾ। ਹੁਣ ਕਈ ਦਫਾ ਕਈ ਕੁੜੀਆਂ ਜਾਂ ਕਈ ਮੁੰਡੇ ਐਸੇ ਹੁੰਦੇ ਨੇ, ਨਵੇਂ ਹੁੰਦੇ ਨੇ ਵਿਚਾਰੇ, ਸਟੇਜ ਤੇ ਚੜ ਜਾਂਦੇ ਨੇ, ਗਾਉਣ ਲੱਗ ਜਾਂਦੇ ਨੇ, ਉੱਥੇ ਦੋ ਕੁ ਗਾਣੇ ਗਾ ਕੇ ਤੀਜੇ ਗਾਣੇ 'ਚ ਘੁੱਗੀ ਘੈਂ ਹੋ ਜਾਂਦੀ। ਹੁਣ ਜੇ ਸਿੱਖਿਆ ਹੋਵੇ ਤਾਂ ਜਿਹੜਾ ਆਪਣੇ ਤੋਂ ਕੋਈ ਸੀਨੀਅਰ ਕਲਾਕਾਰ ਲਾ ਲਓ ਜਾਂ ਕੁਝ ਵੀ ਲਾ ਲਓ ਹਨਾ, ਤਾਂ ਆਪਾਂ ਨੂੰ ਫੇਰ ਹੀ ਐਪਰੀਸ਼ੀਏਟ ਕਰੂਗਾ ਨਾ ਜੇ ਆਪਾਂ ਚੰਗਾ ਕੰਮ ਕਰਾਂਗੇ। ਇਸ ਕਰਕੇ ਸਿੱਖਣਾ ਜ਼ਰੂਰੀ ਆ। ਉਸਤਾਦ ਨੂੰ ਧਾਰਨ ਕਰੋ, ਸਿੱਖੋ, ਮਿਹਨਤ ਕਰੋ, ਮਿਹਨਤ ਕਰਕੇ ਹੀ ਸਾਰਾ ਕੁਝ ਮਿਲਦਾ।
ਤੇਜਾ ਸਿੰਘ ਜੀ, ਤੁਸੀਂ ਸਾਡੇ ਚੈਨਲ ਤੇ ਆਏ, ਸਾਨੂੰ ਟਾਈਮ ਦਿੱਤਾ, ਉਸ ਲਈ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।